ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਐਮ ਪੋਜ਼ਿਟਿਵ ਵਾਈਬ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਹੁਣ ਨਰਾਤਿਆਂ ਦਾ ਟਾਈਮ ਆਣਾ ਤੇ ਫਾਸਟ ਦਾ ਖਾਣਾ ਹਰ ਇੱਕ ਘਰ ਵਿੱਚ ਹੀ ਬਣੇਗਾ, ਤਾਂ ਮੈਂ ਅੱਜ ਤੁਹਾਡੇ ਨਾਲ ਇੱਕ ਛੋਟੀ ਜਿਹੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ ਜੋ ਵਰਤ ਦੇ ਟਾਈਮ ਆਪਾਂ ਖਾ ਸਕਦੇ ਹਾਂ। ਉਹ ਹੈਗਾ ਆਪਣੇ ਕੋਲੇ ਸਾਬੂਦਾਨੇ ਦੇ ਬੜੇ। ਇਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਗਾ? ਆਪਾਂ ਸਭ ਤੋਂ ਪਹਿਲਾਂ ਕੀ ਕੀਤਾ, ਸਾਬੂਦਾਨਾ ਡੇਢ ਕੁ ਕੱਪ ਭਿਉਂ ਲਿਆ ਰਾਤ ਭਰ, ਆਪਾਂ ਰਾਤ ਦੇ ਲਈ ਇਹਨੂੰ ਭਿਉਂ ਕੇ ਰੱਖ ਲਿਆ ਸੀ ਤੇ ਇੱਦਾਂ ਇਹ ਸੌਫਟ ਹੋ ਗਿਆ। ਫਿਰ ਨਾਲ ਆਪਾਂ ਲੈ ਲਿਆ ਮੂੰਗਫਲੀ ਦਾ ਪਾਊਡਰ, ਆਪਾਂ ਭੁੰਨੀ ਹੋਈ ਮੂੰਗਫਲੀ ਆਪਾਂ ਰੋਸਟ ਕਰਕੇ ਇਹਨੂੰ ਆਪਾਂ ਪਾਊਡਰ ਬਣਾ ਲਿਆ। ਇਹ ਮੈਂ ਚਾਰ ਲੈ ਲਏ ਵੱਡੇ ਆਲੂ ਤੇ ਸਿੰਗਾੜੇ ਦਾ ਆਟਾ ਲੈ ਲਿਆ ਥੋੜ੍ਹਾ ਜਸਟ ਬਾਈਂਡ ਦੇ ਲਈ ਬੜਿਆਂ ਦੇ, ਤੇ ਆਹ ਕਾਲੀ ਮਿਰਚ ਲੈ ਲਈ ਥੋੜ੍ਹੀ ਜਿਹੀ, ਬਸ ਅੱਧਾ ਕੁ ਟੇਬਲ ਸਪੂਨ ਜਿਹੜੀ ਹੁੰਦੀ ਆ, ਤੇ ਇਹ ਨਾਲ ਲੈ ਲਈ ਆਪਾਂ ਹਰੀ ਮਿਰਚ, ਇਹ ਲੈ ਲਿਆ ਆਪਾਂ ਲੈਮਨ ਦਾ ਜੂਸ। ਸਭ ਤੋਂ ਪਹਿਲਾਂ ਆਪਾਂ ਤਿਆਰੀ ਦੇ ਲਈ ਕੀ ਕਰਾਂਗੇ, ਇਹਦੇ ਵਿੱਚ ਆਲੂਆਂ ਨੂੰ ਆਪਾਂ ਕੱਦੂਕਸ ਕਰ ਲਾਂਗੇ ਤਾਂ ਕਿ ਨਾ ਲੰਪਸ ਨਾ ਆਉਣ। ਫਿਰ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਆਲੂ ਨੂੰ ਕੱਦੂਕਸ ਕਰ ਲਾਂਗੇ। ਆਪਾਂ ਇੱਕ ਇੱਕ ਕਰਕੇ ਸਾਰੇ ਆਲੂ ਕੱਦੂਕਸ ਕਰ ਲਾਂਗੇ ਤਾਂ ਕਿ ਬਾਈਂਡਿੰਗ ਬਹੁਤ ਵਧੀਆ ਆਵੇ। ਲਓ ਜੀ, ਆਪਣੇ ਇਹ ਕੱਦੂਕਸ ਕਰਕੇ ਆਲੂ ਤਿਆਰ ਹੋ ਗਏ ਆ ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਬੂਦਾਨਾ ਜੋ ਆਪਾਂ ਡੇਢ ਕੱਪ ਰਾਤ ਭਰ ਲਈ ਭਿਉਂ ਕੇ ਰੱਖਿਆ ਹੋਇਆ ਸੀ। ਫਿਰ ਆਪਾਂ ਜੋ ਸਮਾਨ ਆਪਾਂ ਰੱਖਿਆ ਹੋਇਆ ਇਹਦੇ ਲਈ ਉਹ ਆਪਾਂ ਇੱਕ ਇੱਕ ਕਰਕੇ ਪਾ ਦਾਂਗੇ। ਹਰੀ ਮਿਰਚ ਪਾ ਦਾਂਗੇ ਆਪਾਂ ਇੱਕ ਤੋਂ ਡੇਢ, ਕਿ ਕਿੰਨੀ ਤਿੱਖੀ ਉਸ ਹਿਸਾਬ ਨਾਲ ਪਾ ਦਾਂਗੇ। ਤਾਂ ਮੈਂ ਜਿਵੇਂ ਡੇਢ ਕੁ ਮਿਰਚ ਪਾਤੀ ਹੈ ਤੇ ਪਾਤੀ ਕਾਲੀ ਮਿਰਚ, ਤੇ ਨਾਲ ਪਾਤਾ ਆਪਾਂ ਮੂੰਗਫਲੀ ਦਾ ਕ੍ਰਸ਼ ਕੀਤਾ ਹੋਇਆ ਪਾਊਡਰ, ਤੇ ਇਹ ਸਿੰਗਾੜੇ ਦਾ ਆਟਾ ਪਾ ਲਿਆ। ਇਹ ਬਸ ਇੱਕ ਦੋ ਟੇਬਲ ਸਪੂਨ ਹੀ ਬਹੁਤ ਹੁੰਦੇ ਆ ਕਿਉਂਕਿ ਇਹਦੇ ਨਾਲ ਥੋੜ੍ਹੀ ਬਾਈਂਡਿੰਗ ਆ ਜਾਂਦੀ ਆ। ਤੇ ਨਾਲ ਹੀ ਆਪਾਂ ਪਾ ਦਿੱਤਾ ਇਹਦੇ ਵਿੱਚ ਸੇਂਧਾ ਨਮਕ। ਸੇਂਧਾ ਨਮਕ ਆਪ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹੋ, ਤੇ ਮੈਂ ਪਾ ਦੇ ਦੋ ਟੇਬਲ ਸਪੂਨ ਪਾਤੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਸਮਾਨ ਨੂੰ ਮਿਕਸ ਕਰ ਲਾਂਗੇ। ਪਾਣੀ ਇਹਦੇ ਵਿੱਚ ਐਡ ਨਹੀਂ ਕਰਨਾ ਆਪਾਂ, ਕਿਉਂਕਿ ਇਹ ਆਲੂ ਜਿਹੜੇ ਹੈਗੇ ਇਹ ਵਾਈਂਡ ਕਰ ਦੇਣਗੇ ਸਾਰੇ ਸਮਾਨ ਨੂੰ ਤੇ ਗਿੱਲਾ ਇਹ ਇੱਦਾਂ ਹੀ ਹੋ ਜਾਣਾ ਹੈਗਾ। ਆਪਾਂ ਇਹਨੂੰ ਚੰਗੀ ਤਰ੍ਹਾਂ ਸਾਰੇ ਸਮਾਨ ਨੂੰ ਮਿਕਸ ਕਰ ਲਾਂਗੇ। ਤੇ ਆਪਾਂ ਨਾਲ ਹੀ ਪਾ ਦਾਂਗੇ ਧਨੀਆ, ਇਹਦੇ ਨਾਲ ਟੇਸਟ ਵਧੀਆ ਆਉਂਦਾ। ਤੇ ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਇੱਕ ਨਿੰਬੂ ਦਾ ਰਸ ਪਾ ਦਾਂਗੇ ਵਿੱਚ, ਤੇ ਆਪਾਂ ਸਾਰੇ ਸਮਾਨ ਨੂੰ ਮਿਕਸ ਕਰ ਲੈਣਾ ਹੈ।
ਲਓ ਜੀ, ਆਪਣਾ ਸਮਾਨ ਸਾਰਾ ਆਪਾਂ ਮਿਕਸ ਕਰਕੇ ਤਿਆਰ ਕਰ ਲਿਆ ਤੇ ਆਪਣੇ ਹੁਣ ਬੜੇ ਬਣਾਉਣ ਲਈ ਇਹ ਤਿਆਰ ਹੋ ਚੁੱਕਿਆ। ਤਾਂ ਤੁਸੀਂ ਛੋਟੇ ਛੋਟੇ ਸਾਈਜ਼ ਦੇ ਹਿਸਾਬ ਨਾਲ ਟਿੱਕੀਆਂ ਜਿਹੀਆਂ ਬਣਾ ਕੇ ਆਪਾਂ ਫਰਾਈ ਕਰ ਲਾਂਗੇ। ਤੇਲ ਆਪਾਂ ਕੜਾਹੀ ਦੇ ਵਿੱਚ ਪਹਿਲਾਂ ਗਰਮ ਕਰਨਾ ਰੱਖ ਲਿਆ ਸੀਗਾ, ਦਸ ਤੋਂ ਮਤਲਬ ਪੰਜ ਦਸ ਮਿੰਟਾਂ ਦੇ ਲਈ ਮੈਂ ਸਰ੍ਹੋਂ ਦਾ ਤੇਲ ਲਿਆ ਗਾ, ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਤੇਲ ਲੈ ਸਕਦੇ ਹੋ। ਤਾਂ ਆਪਾਂ ਇਹਨਾਂ ਨੂੰ ਇੱਦਾਂ ਸ਼ੇਪ ਦੇ ਕੇ ਇੱਕ ਇੱਕ ਕਰਕੇ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਖਾਣ ਦੇ ਵਿੱਚ ਬਹੁਤ ਹੀ ਟੇਸਟੀ ਬਣਦੇ ਹੈਗੇ ਤੇ ਨਾ ਹੀ ਇਹਦੇ ਲਈ ਆਪਾਂ ਨੂੰ ਜ਼ਿਆਦਾ ਕੋਈ ਐਫਰਟਸ ਕਰਨੇ ਪੈਂਦੇ ਆ ਜਾਂ ਫਿਰ ਸਮਾਨ ਜ਼ਿਆਦਾ ਚਾਹੀਦਾ ਹੈਗਾ। ਤੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾ ਦਾਂਗੇ। ਇਹਨਾਂ ਨੂੰ ਆਪਾਂ ਨੂੰ ਥੋੜ੍ਹਾ ਮਤਲਬ ਪੰਜ ਕੁ ਮਿੰਟਾਂ ਦੇ ਲਈ ਹਰ ਇੱਕ ਬੜਿਆਂ ਨੂੰ, ਮਤਲਬ ਹਰ ਇੱਕ ਲੋਟ ਨੂੰ ਆਪਾਂ ਨੂੰ ਫਰਾਈ ਕਰਨ ਦੇ ਲਈ ਟਾਈਮ ਲੱਗੂਗਾ। ਤੇਲ ਆਪਾਂ ਹਾਈ ਫਲੇਮ ਤੇ ਹੀ ਰੱਖਾਂਗੇ ਫਿਰ ਤਾਂ ਫਿਰ ਕਰੰਚੀ ਜਿਹੇ ਬਣ ਜਾਂਦੇ ਆ ਇਹ ਤੇ ਅੰਦਰੋਂ ਤੱਕ ਪੱਕ ਜਾਂਦੇ ਹੈਗੇ। ਇਹਨਾਂ ਨੂੰ ਆਪਾਂ ਚੈੱਕ ਕਰਦੇ ਰਵਾਂਗੇ। ਹੁਣ ਜਿਵੇਂ ਥੋੜ੍ਹਾ ਥੋੜ੍ਹਾ ਕਲਰ ਆਪਣਾ ਬਰਾਊਨ ਆਉਣਾ ਸਟਾਰਟ ਹੋ ਗਿਆ। ਜ਼ਿਆਦਾ ਵੀ ਨਹੀਂ ਹਿਲਾਵਾਂਗੇ ਕਿਉਂਕਿ ਸਮਾਨ ਬਾਹਰ ਆਉਣ ਲੱਗ ਜਾਂਦਾ, ਫਿਰ ਖਿੰਡ ਜਾਂਦੇ ਆ ਇਹ। ਇਹਨੂੰ ਆਪਾਂ ਪੱਕਣ ਦੇਵਾਂਗੇ ਪੰਜ ਕੁ ਮਿੰਟਾਂ ਦੇ ਲਈ। ਜਿਹੜੇ ਬੜੇ ਆ ਉਹ ਪੱਕ ਕੇ ਤਿਆਰ ਹੋ ਗਏ, ਚੰਗੀ ਤਰ੍ਹਾਂ ਬਰਾਊਨ ਹੋ ਗਏ ਤੇ ਆਪਾਂ ਨੂੰ ਇੱਕ ਇੱਕ ਕਰਕੇ ਕੱਢ ਲਾਂਗੇ। ਇਹ ਬਸ ਜਦੋਂ ਤੱਕ ਬਰਾਊਨ ਹੋਣਗੇ, ਇਹਨਾਂ ਨੂੰ ਉੱਪਰਲੀ ਜਿਹੜੀ ਪਰਤ ਹੈ ਉਦੋਂ ਤੱਕ ਆਪਾਂ ਵੇਟ ਕਰਾਂਗੇ, ਕਿਉਂਕਿ ਕਰੰਚੀ ਜਿਹੇ ਬਣਦੇ ਆ ਫਿਰ ਜੇ ਆਪਾਂ ਉੱਪਰੋਂ ਬਰਾਊਨ ਕਰ ਲੈਂਦੇ ਹਾਂ। ਜੇ ਵਾਈਟ ਵਾਈਟ ਜੇ ਰਹਿ ਜਾਂਦੇ ਫਿਰ ਥੋੜ੍ਹੇ ਜਿਹੇ ਕੱਚੇ ਹੁੰਦੇ ਆ, ਕਿਉਂਕਿ ਅੰਦਰ ਤੱਕ ਨਹੀਂ ਪੱਕਦੇ ਹੈਗੇ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਇਹਨਾਂ ਨੂੰ ਆਪਾਂ ਜਦੋਂ ਬਣਾ ਵੇਲਾਂਗੇ ਤਾਂ ਥੋੜ੍ਹਾ ਥੋੜ੍ਹਾ ਹਾਰਡ ਪ੍ਰੈਸ ਕਰਕੇ ਇਹਨਾਂ ਨੂੰ ਪੇੜਾ ਬਣਾਉਣਾ ਗਾ ਪੇੜੇ ਬੜੇ ਦਾ, ਕਿਉਂਕਿ ਫਿਰ ਥੋੜ੍ਹਾ ਜਿਹਾ ਜਿਵੇਂ ਮੇਰਾ ਉਹ ਵਾਲਾ ਵੜਾ ਗਾ, ਥੋੜ੍ਹਾ ਮੈਂ ਪ੍ਰੈਸ ਘੱਟ ਕਰ ਪਾਈ, ਤਾਂ ਕਰਕੇ ਥੋੜ੍ਹਾ ਜਿਹਾ ਉਹਦੇ ਵਿੱਚੋਂ ਸਾਬੂਦਾਨੇ ਦੇ ਪੀਹੋ ਨਿਕਲ ਗਏ ਦਾਣੇ। ਲਓ ਜੀ, ਹੁਣ ਆਪਣੇ ਇਹ ਬਣ ਕੇ ਤਿਆਰ ਨੇ ਤੇ ਆਪਾਂ ਹੁਣ ਇਹ ਸਰਵ ਕਰ ਲਾਂਗੇ। ਲਓ ਜੀ, ਆਪਣੇ ਬੜੇ ਜਿਹੜੇ ਆ ਬਣ ਕੇ ਤਿਆਰ ਹੋ ਗਏ ਐਵੇਂ ਦੇਖੋ ਕਿੰਨੇ ਵਧੀਆ ਬਣੇ ਨੇ ਇਹ, ਤੇ ਇਹ ਕਰੰਚੀ ਕਰੰਚੀ ਬਣੇ ਨੇਗੇ। ਤੇ ਆਪਾਂ ਇਹਦੇ ਲਈ ਨਾਲ ਲੈ ਲਈ ਹਰੀ ਵਾਲੀ ਚਟਨੀ, ਜਿਵੇਂ ਆਪਾਂ ਬੇਸਿਕ ਧਨੀਏ ਦੀ ਤੇ ਅਦਰਕ ਵਗੈਰਾ ਪਾ ਕੇ ਆਪਾਂ ਇਹਨੂੰ ਬਣਾਉਣੇ ਆ, ਉਹ ਵਾਲੀ ਆਪਾਂ ਚਟਨੀ ਬਣਾ ਲਈ ਆ। ਤੇ ਹੁਣ ਆਪਣੇ ਇਹ ਸਰਵ ਕਰਨ ਦੇ ਲਈ ਤਿਆਰ ਹੋ ਗਿਆ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਇੱਦਾਂ ਦੀਆਂ ਵੀਡੀਓਜ਼ ਫੈਸਟੀਵਲ ਆਉਣ ਆਉਣ ਵਾਲੇ ਆਪਣੇ ਇੱਦਾਂ ਦੀਆਂ ਰੈਸਪੀਜ਼ ਹੋਰ ਸ਼ੇਅਰ ਕਰਾਂ, ਤਾਂ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਸ਼ੇਅਰ ਕਰਨਾ। ਧੰਨਵਾਦ।